ਤਾਂ ਸਰਕਾਰੀ ਹੋਟਲ ਇੱਕ ਅਜਿਹਾ ਫਤਿਹਗੜ੍ਹ ਸਾਹਿਬ ਮੌਜੂਦ ਆ ਜੋ ਕਿ ਨਹਿਰ ਦੇ ਵਿੱਚ ਤੈਰਦਾ ਹੋਇਆ ਹੋਟਲ ਆ। ਅਜਿਹੀਆਂ ਵਿਰਾਸਤੀ ਚੀਜ਼ਾਂ ਸਰਕਾਰ ਕਿਉਂ ਨਹੀਂ ਸਾਂਭਦੀ, ਕੀ ਕਾਰਨ ਆ?
ਕਿੱਕਲੀ ਕਲੀਰ ਦੀ ਗੱਪ ਭਗਵੰਤ ਮਾਨ ਵੀਰ ਦੀ, ਝੂਠ ਬੋਲ ਕੇ ਸਰਕਾਰ ਨੂੰ ਬਣਾਈਦਾ, ਫਿਰ ਪੰਜਾਬ ਦੇ ਲੋਕਾਂ 'ਚ ਨਹੀਂ ਆਈਦਾ। ਕਰਜ਼ਾ ਚੱਕਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈ। ਜਿੱਥੋਂ ਰੈਵਨਿਊ ਇਕੱਠਾ ਹੋਣਾ ਹੈ ਉੱਥੋਂ ਦੀ ਗੱਲ ਨਹੀਂ ਕਰ ਰਹੇ ਭਗਵੰਤ ਮਾਨ ਸਾਹਿਬ, ਔਰ ਨਵੇਂ ਦਿਨ ਹਰ ਰੋਜ਼ ਕਰਜ਼ਾ ਚੱਕਣ ਦੀ ਗੱਲ ਕਰਦੇ ਰਹਿੰਦੇ ਨੇ। ਇੱਥੇ ਲੱਖਾਂ ਰੁਪਏ ਦੀ ਇਨਕਮ ਸੀਗੀ, ਉਹ ਕਿੱਥੇ ਅੱਜ? ਜੇ ਇਹਦੀ ਮੁਰੰਮਤ ਕਰਾ ਕੇ ਇਹਨੂੰ ਚਲਾ ਦਿੰਦੇ ਨੇ ਤਾਂ ਉਹੀ ਇਨਕਮ ਦੁਬਾਰਾ ਸ਼ੁਰੂ ਹੋ ਜਾਂਦੀ।
ਜਿਵੇਂ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਰਜ਼ਾ ਚੜਿਆ ਹੋਇਆ, ਦੂਜੇ ਪਾਸੇ ਇਹ ਚੀਜ਼ਾਂ ਬੰਦ ਹੋਈਆਂ ਨੇ ਜਿੱਥੋਂ ਸਰਕਾਰ ਨੂੰ ਰੈਵਨਿਊ ਇਕੱਤਰ ਹੁੰਦਾ।
ਧਿਆਨ ਸਰਕਾਰ ਦੇਵੇ, ਗੌਰਮੈਂਟ ਦਾ ਮਤਲਬ ਕੀ ਹੈ ਯਾਰ? ਗੌਰ ਕਰਨਾ। ਜਦੋਂ ਗੌਰ ਨਹੀਂ ਕਰਨੀ ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਹੋਣੇ ਜਿਹੜੇ ਹੁਣ ਹੋ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਹੋਟਲਾਂ ਦੇ ਵਿੱਚੋਂ ਹੋਟਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਹੋਟਲ ਇੱਕ ਅਜਿਹਾ ਫਤਿਹਗੜ੍ਹ ਸਾਹਿਬ ਮੌਜੂਦ ਆ ਜੋ ਕਿ ਨਹਿਰ ਦੇ ਵਿੱਚ ਤੈਰਦਾ ਹੋਇਆ ਹੋਟਲ ਆ, ਪਰ ਇਸ ਵੱਲ ਸਰਕਾਰਾਂ ਵੱਲੋਂ ਧਿਆਨ ਨਾ ਦੇਣ ਤੇ ਜਿੱਥੇ ਕਿ ਇਲਾਕੇ ਦੇ ਵਿੱਚ ਰੋਸ ਆ ਤੇ ਉੱਥੇ ਹੀ ਜੋ ਇਹ ਹੋਟਲ ਆ, ਇਹ ਗਿਆਨੀ ਜੈਲ ਸਿੰਘ ਨੇ ਬਾਈ ਜੂਨ ਉੱਨੀ ਸੌ ਛਿਹੱਤਰ ਨੂੰ ਮੁੱਖ ਮੰਤਰੀ ਸਨ ਉਸ ਸਮੇਂ ਦੇ, ਉਸ ਸਮੇਂ ਇਸ ਦਾ ਉਦਘਾਟਨ ਹੋਇਆ ਸੀ ਤੇ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਉਸ ਸਮੇਂ ਇਸ ਹੋਟਲ ਨੂੰ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਕਾਫੀ ਸਮਾਂ ਇਹ ਹੋਟਲ ਚੱਲਦਾ ਰਿਹਾ, ਜਿਸ ਦਾ ਸਰਕਾਰ ਨੂੰ ਕਾਫੀ ਰੈਵੀਨਿਊ ਵੀ ਆਉਂਦਾ ਸੀ ਤੇ ਲਾਭ ਹੁੰਦਾ ਸੀ, ਤੇ ਅੱਜ ਇਹ ਹੋਟਲ ਬੰਦ ਹੋ ਚੁੱਕਾ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਭਾਜਪਾ ਦੇ ਸੀਨੀਅਰ ਨੇਤਾ ਕੁਲਦੀਪ ਸਿੰਘ ਸਿੱਧੂਪੁਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਜਿਹੀਆਂ ਪੁਰਾਤਨ ਵਿਰਾਸਤੀ ਚੀਜ਼ਾਂ ਨੂੰ ਕਿਉਂ ਸਰਕਾਰ ਨਹੀਂ ਸਾਂਭਦੀ, ਇੱਕ ਵੱਡਾ ਸਵਾਲ ਆ। ਗੱਲਬਾਤ ਕਰਦੇ ਹਾਂ ਕੁਲਦੀਪ ਸਿੰਘ ਸਿੱਧੂਪੁਰ। ਸਿੱਧੂਪੁਰ ਸਾਹਿਬ, ਜੇਕਰ ਗੱਲ ਕਰੀਏ ਅਜਿਹੀਆਂ ਵਿਰਾਸਤੀ ਚੀਜ਼ਾਂ ਸਰਕਾਰ ਕਿਉਂ ਨਹੀਂ ਸਾਂਭਦੀ, ਕੀ ਕਾਰਨ ਆ?
ਭਗਵੰਤ ਮਾਨ ਕਿੱਕਲੀ ਪਾਉਂਦੇ ਹੁੰਦੇ ਨੇ। ਭਗਵੰਤ ਮਾਨ ਸਾਹਿਬ ਕਿੱਕਲੀ ਕਲੀਰ ਦੀ ਗੱਪ ਭਗਵੰਤ ਮਾਨ ਵੀਰ ਦੀ, ਝੂਠ ਬੋਲ ਕੇ ਸਰਕਾਰ ਨੂੰ ਬਣਾਈਦਾ, ਫਿਰ ਪੰਜਾਬ ਦੇ ਲੋਕਾਂ 'ਚ ਨਹੀਂ ਆਈਦਾ। ਇਹ ਅੱਜ ਨਿਸ਼ਾਨ ਹੈ, ਸਵਾਲੀਆ ਨਿਸ਼ਾਨ ਭਗਵੰਤ ਮਾਨ ਸਾਹਿਬ ਦੇ। ਅੱਜ ਚਿੱਟਾ ਹਾਥੀ ਬਣਿਆ ਹੋ ਤੁਹਾਡੇ ਸਾਹਮਣੇ। ਇੱਕ ਨਹਿਰ ਦੇ ਵਿੱਚ ਤੈਰਦਾ ਹੋਟਲ ਤੁਸੀਂ ਕਦੇ ਦੇਖਿਆ? ਇਹ ਸਰਹੰਦ ਦੇ ਵਿੱਚ ਸਾਡੇ ਭਾਗਾਂ ਦੇ ਵਿੱਚ ਸੀ, ਸਾਨੂੰ ਨਸੀਬ ਹੋਇਆ। ਉਦੋਂ ਦੇ ਮੁੱਖ ਮੰਤਰੀ ਸਾਡੇ ਸਾਡੇ ਗਿਆਨੀ ਜੈਲ ਸਿੰਘ ਜੀ ਨੇ ਉੱਨੀ ਸੌ ਛਿਹੱਤਰ ਦੇ ਵਿੱਚ ਇਹਨਾਂ ਦਾ ਉਦਘਾਟਨ ਕੀਤਾ, ਕੰਟੀਨਿਊ ਚੱਲਦਾ ਰਿਹਾ, ਰੈਵਨਿਊ ਸਰਕਾਰ ਨੂੰ ਇਕੱਠਾ ਹੁੰਦਾ ਰਿਹਾ। ਪਰ ਅੱਜ ਕੀ ਪੰਜਾਬ ਨੂੰ ਕਰਜ਼ਾ ਚੱਕਣ ਤੋਂ, ਪੰਜਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਰਜ਼ਾ ਚੱਕਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈ? ਜਿੱਥੋਂ ਰੈਵਨਿਊ ਇਕੱਠਾ ਹੋਣਾ ਹੈ ਉੱਥੋਂ ਦੀ ਗੱਲ ਨਹੀਂ ਕਰ ਰਹੇ ਭਗਵੰਤ ਮਾਨ ਸਾਹਿਬ, ਔਰ ਨਵੇਂ ਦਿਨ ਹਰ ਰੋਜ਼ ਕਰਜ਼ਾ ਚੱਕਣ ਦੀ ਗੱਲ ਕਰਦੇ ਰਹਿੰਦੇ ਨੇ। ਠੀਕ ਹੈ ਜੀ, ਇੱਥੇ ਲੱਖਾਂ ਰੁਪਏ ਦੀ ਇਨਕਮ ਸੀਗੀ, ਉਹ ਕਿੱਥੇ ਅੱਜ? ਜੇ ਇਹਦੀ ਮੁਰੰਮਤ ਕਰਾ ਕੇ ਇਹਨੂੰ ਚਲਾ ਦਿੰਦੇ ਨੇ ਤਾਂ ਉਹੀ ਇਨਕਮ ਦੁਬਾਰਾ ਸ਼ੁਰੂ ਹੋ ਜਾਂਦੀ। ਜਿਹੜੇ ਟੂਰਿਜ਼ਮ ਪ੍ਰੇਮੀ ਨੇ ਉਹ ਉਹ ਦੇਖਣਾ ਚਾਹੁੰਦੇ ਨੇ ਉਹਨੂੰ ਦੁਬਾਰਾ, ਜਿਹੜਾ ਕਿ ਚਿੱਟਾ ਹਾਥੀ ਬਣ ਚੁੱਕਿਆ, ਇਸ ਨੂੰ ਦੁਬਾਰਾ ਦੇਖਣਾ ਚਾਹੁੰਦੇ ਨੇ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਇਸ ਨੂੰ ਦੁਬਾਰਾ ਚਾਲੂ ਕੀਤਾ ਜਾਵੇ, ਤਾਂ ਜੋ ਤੁਹਾਡੀ ਗੱਲਾਂ ਨਾ ਹੋਣ, ਗੱਲਾਂ ਦਾ ਕੜਾਹ ਬਣਾਉਣ ਤੋਂ ਇਲਾਵਾ ਤੁਸੀਂ ਕੁਝ ਕੰਮ ਕਰਕੇ ਦਿਖਾਓ ਯਾਰ ਪੰਜਾਬ ਦੇ ਲੋਕਾਂ ਨੂੰ। ਅੱਜ ਤਰਾਸਦੀ ਹੈ ਪੰਜਾਬ ਦੀ ਕਿ ਇਸ ਤਰ੍ਹਾਂ ਦੇ ਸਾਡੇ ਅਜੀਬ ਜਿਹੜੇ ਨਜ਼ਾਰੇ ਨੇ ਉਹ ਲੁਪਤ ਹੋ ਰਹੇ ਨੇ।
ਜਿਹੜੀ ਗੱਲ ਕਰੀਏ ਆਪਾਂ, ਦਿੱਲੀ ਪਾਕਿਸਤਾਨੀ ਬੱਸ ਇੱਥੋਂ ਲੰਘਦੀ ਹੁੰਦੀ ਸੀ ਜਦੋਂ, ਉਹ ਇੱਥੇ ਰੁਕਦੀ ਹੁੰਦੀ ਸੀ, ਯਾਤਰੀ ਲੰਘਦੇ ਹੁੰਦੇ ਸੀ। ਜਦੋਂ ਵੀ ਉਹ ਬੱਸ ਲੰਘਦੀ ਸੀ, ਹਰ ਹਰ ਵਾਰੀ ਇੱਥੇ ਉਹਦੀ ਸਟੇਅ ਹੁੰਦੀ ਸੀ, ਰੁਕਦੇ ਸੀ ਯਾਤਰੀ, ਕੁਝ ਖਾਂਦੇ ਸੀ ਤੇ ਇੱਥੇ ਇਹਦਾ ਆਨੰਦ ਵੀ ਮਾਣਦੇ ਸੀ। ਪਰ ਉਹ ਅੱਜ ਉਹਨਾਂ ਦੇ ਮਨਾਂ ਦੇ ਵਿੱਚ ਵੀ ਇਹ ਰੋਸ ਆ, ਕਿਵੇਂ ਦੇਖਦੇ ਹੋ ਕਿ
ਗੁਆਂਢੀ ਮੁਲਕ ਸਾਡੇ ਪਾਕਿਸਤਾਨ ਤੋਂ, ਲਾਹੌਰ ਤੋਂ ਇੱਥੇ ਬੱਸ ਜਦੋਂ ਚੱਲਦੀ ਸੀਗੀ ਤਾਂ ਉੱਥੋਂ ਇਹ ਚਾਹ ਦਾ ਲੁਤਫ ਲੈ ਕੇ ਜਾਂਦੇ ਸੀਗੇ, ਚਾਹ ਦਾ ਕੋਈ ਪਰਿਵਾਰ ਦੇ ਨਾਲ ਕੋਈ ਡਿਨਰ, ਕੋਈ ਬ੍ਰੇਕਫਾਸਟ ਲੈ ਕੇ ਜਾਂਦੇ ਸੀ। ਅੱਜ ਉਸ ਚੀਜ਼ ਨੂੰ ਲੱਭਦੇ ਨੇ ਵੀ ਉਹ ਚੀਜ਼ ਕਿੱਥੇ ਗਈ, ਕਿਉਂਕਿ ਲੋਕਾਂ ਦੇ ਮਨਾਂ 'ਚ ਹੁੰਦਾ ਨਾ ਵੀ ਅਸੀਂ ਉੱਥੇ ਰੁਕਣਾ, ਪਰ ਅੱਜ ਉਹ ਚੀਜ਼ ਹੈ ਹੀ ਨਹੀਂ, ਰੁਕਣਗੇ ਕਿੱਥੇ? ਅੱਜ ਲੋੜ ਹੈ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਨੂੰ ਟੂਰਿਜ਼ਮ ਵੱਲ ਧਿਆਨ ਦੇਣ ਦੀ। ਤੁਹਾਡੇ ਮੰਤਰੀ ਨੇ ਗਗਨ ਅਨਮੋਲ ਮਾਨ ਜੀ, ਉਹਨਾਂ ਨੂੰ ਤੁਸੀਂ ਤੁਸੀਂ ਕਹਿੰਦੇ ਤਾਂ ਹੈਗੇ ਵੀ ਸਾਡੇ ਕੋਲ ਖਜ਼ਾਨਾ ਖਾਲੀ ਨਹੀਂ, ਭਰਿਆ ਪਿਆ, ਤਾਂ ਕੁਛ ਇਹਦੇ ਪਰ ਲਾਓ ਨਾ ਯਾਰ। ਇਹਦੇ ਵਿੱਚ ਸੈਂਟਰ ਸਰਕਾਰ ਵੀ ਤੁਹਾਡੀ ਮਦਦ ਕਰ ਰਹੀ ਹੈ, ਉਹ ਵੀ ਤੁਸੀਂ ਨਾ ਲਾਉਂਦੇ ਹੋਏ ਅੱਜ ਇਸ ਚੀਜ਼ ਨੂੰ ਇੱਕ ਚਿੱਟਾ ਹਾਥੀ ਬਣਾ ਕੇ ਪੇਸ਼ ਕਰਤਾ, ਜੋ ਕਿ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਤੇ ਇੱਕ ਤੁਸੀਂ ਬੜਾ ਵੱਡਾ ਬੋਝ ਬਣ ਕੇ ਬਿਠਾਤਾ। ਸਾਡੇ ਸਰਹੰਦ ਸ਼ਹਿਰ ਨੂੰ ਤੁਸੀਂ ਲੁਕਾਉਣ ਦੀ, ਜਿਹੜਾ ਕਿ ਇਤਿਹਾਸਿਕ ਹੈ, ਉਸ ਨੂੰ ਲੁਕਾਉਣ ਦਾ ਤੁਸੀਂ ਪੂਰਾ ਯਤਨ ਕਰ ਰਹੇ ਹੋ। ਤੁਸੀਂ ਵਿਰੋਧੀ ਹੋ ਸਰਹੰਦ ਸ਼ਹਿਰ ਦੇ, ਮੈਂ ਸਮਝਦਾ।
ਜਿਹੜੀ ਚੀਜ਼ਾਂ ਤੋਂ ਸਰਕਾਰਾਂ ਨੂੰ ਲਾਭ ਫਾਇਦਾ ਹੁੰਦਾ ਹੈ, ਰੈਵਨਿਊ ਇਕੱਤਰ ਹੁੰਦਾ ਹੈ, ਉਹ ਚੀਜ਼ਾਂ ਅੱਜ ਬੰਦ ਹੁੰਦੀਆਂ ਜਾ ਰਹੀਆਂ ਨੇ। ਕੀ ਕਾਰਨ ਹੈ ਇਹਦਾ? ਕੀ ਜਿਵੇਂ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਰਜ਼ਾ ਚੜਿਆ ਹੋਇਆ, ਦੂਜੇ ਪਾਸੇ ਇਹ ਚੀਜ਼ਾਂ ਬੰਦ ਹੋ ਰਹੀਆਂ ਨੇ ਜਿੱਥੋਂ ਸਰਕਾਰ ਨੂੰ ਰੈਵਨਿਊ ਇਕੱਤਰ ਹੁੰਦਾ।
ਦੇਖੋ ਦੇਖੋ ਗੱਲ ਇਹ ਹੈ, ਧਿਆਨ ਨਾ ਦੇਣਾ ਸਭ ਤੋਂ ਵੱਡਾ ਇੱਕ ਸਵਾਲੀਆ ਨਿਸ਼ਾਨ। ਧਿਆਨ ਸਰਕਾਰ ਦੇਵੇ, ਗੌਰਮੈਂਟ ਦਾ ਮਤਲਬ ਕੀ ਹੈ ਯਾਰ? ਗੌਰ ਕਰਨਾ। ਜਦੋਂ ਗੌਰ ਨਹੀਂ ਕਰਨੀ ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਹੋਣੇ ਜਿਹੜੇ ਹੁਣ ਹੋ ਰਹੇ ਨੇ। ਇੱਥੋਂ ਦੇ ਜਿਹੜੇ ਕ੍ਰਿਮੀਨਲ ਬੰਦੇ ਨੇ, ਇੱਥੋਂ ਦਾ ਉਹਨਾਂ ਦਾ ਅੱਡਾ ਬਣਾਤਾ ਸਰਕਾਰ ਨੇ ਇਹ। ਠੀਕ ਹੈ ਜੀ, ਇਹ ਜੰਗਾਲ ਲੱਗ ਚੁੱਕੇ, ਬੁਰੇ ਹਾਲ ਨੇ, ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਬਾਈ ਜੀ।
ਜੰਗਾਲ ਲੱਗ ਚੁੱਕਿਆ ਹੈ।
ਜਦੋਂ ਤੱਕ ਜੇ ਇਹਦੇ ਵੱਲ ਨਾ ਧਿਆਨ ਦਿੱਤਾ ਤਾਂ ਵੱਡਾ ਕੋਈ ਹਾਦਸਾ ਹੋਣ ਦਾ ਪੂਰਾ ਖਦਸ਼ਾ ਹੈ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਆਮ ਆਦਮੀ ਪਾਰਟੀ ਸਰਕਾਰ ਤੋਂ ਕਿ ਇਸ ਬਾਰੇ ਵਿਸ਼ੇਸ਼ ਧਿਆਨ ਦੇ ਕੇ ਕੋਈ ਵਿਸ਼ੇਸ਼ ਪੈਕੇਜ ਦੇ ਕੇ ਇਸ ਨੂੰ ਦੁਬਾਰਾ ਚਲਾਇਆ ਜਾਵੇ, ਤਾਂ ਕਿ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਸਕੇ। ਜਿਨ੍ਹਾਂ ਦੇ ਟੂਰਿਜ਼ਮ ਜਿਹੜੇ ਪਿਆਰ ਕਰਦੇ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ, ਸਾਰੇ ਪੰਜਾਬ ਦੇ ਲੋਕ ਜਾਂ ਕੋਈ ਬਾਹਰੋਂ ਵੀ ਆਉਂਦੇ ਨੇ, ਉਹ ਇਸ ਚੀਜ਼ ਦਾ ਲੁਤਫ ਉਠਾ ਸਕਣ।
ਭਾਜਪਾ ਵੱਲੋਂ ਵੀ ਕੋਈ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ ਕਿ?
ਦੇਖੋ ਗੱਲ ਇਹ ਹੈ ਜੀ, ਜੇ ਸੈਂਟਰ ਤੋਂ ਜਦੋਂ ਜਦੋਂ ਵੀ ਉਹਨਾਂ ਨੇ ਕੋਈ ਮਦਦ ਮੰਗੀ ਹੈ ਪੰਜਾਬ ਨੇ, ਕਦੇ ਨਹੀਂ ਜਵਾਬ ਦਿੱਤਾ ਗਿਆ। ਪਿਛਲੇ ਦਸ ਸਾਲ ਦੀ ਗੱਲ ਲੈ ਲਓ, ਹੁਣ ਨਵੀਂ ਸਰਕਾਰ ਬਣੀ ਹੈ ਭਾਰਤੀ ਜਨਤਾ ਪਾਰਟੀ ਦੀ, ਹੁਣ ਵੀ ਕੋਈ ਗੱਲ ਭਗਵੰਤ ਮਾਨ ਸਾਹਿਬ ਰੱਖਣਗੇ। ਮੋਦੀ ਜੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਪਿਆਰ ਕਰਦੇ ਨੇ ਤੇ ਉਹ ਕਦੇ ਵੀ ਮਨਾ ਨਹੀਂ ਕਰਨਗੇ। ਇੱਕ ਪੰਜਾਬ ਤੋਂ ਸੀਟ ਹਾਰ ਜਾਂਦੀ ਹੈ, ਉੱਥੋਂ ਦੋ ਮਿਨਿਸਟਰੀਆਂ ਪੰਜਾਬ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਇਹ ਮੋਦੀ ਜੀ ਦਾ ਮੋਦੀ ਜੀ ਦੇ ਮਨ ਦੇ ਵਿੱਚ ਪਿਆਰ ਹੈ ਪੰਜਾਬੀਆਂ ਪ੍ਰਤੀ, ਉਹ ਤਾਂ ਇੰਨਾ ਪੰਜਾਬ ਦਾ ਕਰਦੇ ਨੇ। ਮੰਗ ਕਰਨ ਭਗਵੰਤ ਮਾਨ ਸਾਹਿਬ ਰਿਟਰਨ ਮੰਗ ਕਰਨ, ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਸੈਂਟਰ ਤਿਆਰ ਬੈਠੀ ਹੈ ਯਾਰ, ਤੁਸੀਂ ਕੁਝ ਕਰੋ ਤਾਂ ਸਹੀ। ਜਿਹੜਾ ਕਿ ਸੈਂਟਰ ਦਾ ਪੈਸਾ ਆਇਆ ਹੈ ਉਹ ਵੀ ਨਹੀਂ ਪ੍ਰੋਪਰ ਲੱਗ ਰਿਹਾ, ਤਾਂ ਕਿਵੇਂ ਅਗਲੀ ਗੱਲ ਹੋਊਗੀ, ਮੈਨੂੰ ਦੱਸੋ।
ਤੁਸੀਂ ਆਪਣੇ ਵੱਲੋਂ ਵੀ ਕੋਈ ਗੱਲ ਰੱਖੋ?
ਬਿਲਕੁਲ, ਜੇ ਇਸ ਤੇ ਕੋਈ ਐਕਸ਼ਨ ਨਾ ਹੋਇਆ, ਅਸੀਂ ਲਿਖਤੀ ਰੂਪ ਦੇ ਵਿੱਚ ਅਸੀਂ ਮਾਣਯੋਗ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਮਾਧਿਅਮ ਦੇ ਰਾਹੀਂ ਸੈਂਟਰ ਨੂੰ ਲਿਖਾਂਗੇ, ਕੋਈ ਗੱਲ ਨਹੀਂ।
ਜੂਨ ਦਾ ਮਹੀਨਾ ਹੈ, ਬਾਈ ਜੂਨ ਉੱਨੀ ਸੌ ਛਿਹੱਤਰ ਨੂੰ ਇਹਦਾ ਉਦਘਾਟਨ ਹੋਇਆ ਸੀ, ਮੁੜ ਬਾਈ ਜੂਨ ਆਉਣ ਵਾਲੀ ਆ, ਤੇ ਜੇ ਉਹਨਾਂ ਦਿਨਾਂ ਦੇ ਵਿੱਚ ਸ਼ੁਰੂ ਹੁੰਦੇ ਆ ਕੰਮ ਤਾਂ ਕੀ ਕਹਿਣਾ ਚਾਹੁੰਦੇ ਹੋ?
ਤਾਂ ਬਹੁਤ ਵੱਡੀ ਗੱਲ ਹੈ ਯਾਰ, ਮੈਂ ਸਮਝਦਾ ਬਹੁਤ ਅਸੀਂ ਸਾਰੇ ਅਸੀਂ ਬੈਠੇ ਭਾਗਾਂ ਵਾਲੇ ਹਾਂ, ਬਹੁਤ ਚੰਗੀ ਗੱਲ ਹੈ। ਜੇ ਕੋਈ ਖੰਡਰ ਚੀਜ਼ ਨੂੰ ਕੋਈ ਆਬਾਦ ਕਰ ਦੇਵੇ ਆਬਾਦ ਕਰ ਦੇਵੇ ਤਾਂ ਬਹੁਤ ਵੱਡੀ ਗੱਲ ਹੈ। ਮੈਂ ਸਮਝਦਾ ਇਹ ਕਰਨਾ ਚਾਹੀਦਾ ਸਰਕਾਰ ਨੂੰ, ਇਹਦੇ ਵੱਲ ਦੇਰ ਨਹੀਂ ਲਗਾਉਣੀ ਚਾਹੀਦੀ। ਅੱਜ ਉਹਨਾਂ ਸਾਲਾਨਾ ਆ ਰਿਹਾ ਉਹਨਾਂ ਦਾ, ਜਿਹੜਾ ਤੁਸੀਂ ਕਹਿੰਦੇ ਹੋ ਜਨਮ ਦਿਨ ਲਾ ਲਓ, ਆ ਰਿਹਾ ਬਾਈ ਜੂਨ ਨੂੰ, ਅੱਜ ਪਏ ਨੇ ਦਿਨ, ਸ਼ੁਰੂਆਤ ਕਰਵਾ ਦੇਣ, ਕੋਈ ਗੱਲ ਨਹੀਂ, ਚਾਲੂ ਤਾਂ ਹੋਵੇ ਨਾ। ਇੱਥੋਂ ਦੇ ਜਿਹੜੇ ਵਿਚਾਰੇ ਇੱਥੇ ਸਿਕਿਉਰਿਟੀ ਦਾ ਕੰਮ ਕਰਦੇ ਨੇ, ਉਹ ਵੀ ਮੈਨੂੰ ਪੁੱਛਦੇ ਨੇ, ਕਹਿੰਦਾ ਭਾਜੀ ਇਹ ਕਦੋਂ ਤੱਕ ਚੱਲ ਜੂਗਾ, ਵੀ ਸਰਕਾਰ ਨਹੀਂ ਧਿਆਨ ਦੇ ਰਹੀ। ਇਸ ਤਰ੍ਹਾਂ ਦੀਆਂ ਗੱਲਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ, ਮੈਂ ਸਮਝਦਾ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ।
ਇਹ ਸਨ ਕੁਲਦੀਪ ਸਿੰਘ ਸਿੱਧੂਪੁਰ, ਜੋ ਭਾਜਪਾ ਦੇ ਸੀਨੀਅਰ ਨੇਤਾ ਨੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਾਈ ਜੂਨ ਉੱਨੀ ਸੌ ਛਿਹੱਤਰ ਆਉਣ ਵਾਲੀ ਆ, ਜੇ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ ਤਾਂ ਇਹ ਚੀਜ਼ਾਂ ਨੂੰ ਸਾਂਭਿਆ ਜਾ ਸਕਦਾ। ਮੁੜ ਬਾਈ ਜੂਨ ਨੂੰ ਹੀ ਜੇ ਕੰਮ ਸ਼ੁਰੂ ਹੋ ਜਾਵੇ ਤਾਂ ਸਰਕਾਰ ਦੀ ਵੱਡੀ ਉਪਲਬਧੀ ਹੋਵੇਗੀ, ਕਿਉਂਕਿ ਅਜਿਹੀਆਂ ਜਿਹੜੀਆਂ ਕਿ ਸਾਡੀਆਂ ਅਲੋਪ ਹੁੰਦੀਆਂ ਜਾ ਰਹੀਆਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।